ਦੋਸਤੋ, ਕੀ ਹਾਲ ਚਾਲ ਨੇ? ਅੱਜ ਗੱਲ ਕਰਦੇ ਹਾਂ ਨਾਵਲ ਮੂਮਲ ਬਾਰੇ। ਜਸਵੰਤ ਸਿੰਘ ਕੰਵਲ ਦਾ ਨਾਵਲ ਮੂਮਲ ਪੰਜਾਬੀ ਸਾਹਿਤ ਵਿੱਚ ਬਹੁਤ ਮਹੱਤਵਪੂਰਨ ਇੱਕ ਨਾਵਲ ਹੈ, ਜੋ ਸਮਾਜਿਕ ਮੁੱਦਿਆਂ, ਸੱਭਿਆਚਾਰਕ, ਮਨੋਵਿਗਿਆਨਿਕ ਮੁੱਦਿਆਂ ਨੂੰ ਬੜੀ ਡੂੰਘਾਈ ਨਾਲ ਪੇਸ਼ ਕਰਦਾ ਹੈ। ਇਹ ਨਾਵਲ ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਲਿਖਿਆ ਗਿਆ ਅਤੇ ਇਸ ਦਾ ਨਾਂ ਸਿੰਧੀ ਲੋਕ ਕਥਾ ਮੂਮਲ ਰਾਣੋ ਤੋਂ ਪ੍ਰੇਰਿਤ ਹੈ, ਜੋ ਪੰਜਾਬੀ ਅਤੇ ਸਿੰਧੀ ਸੱਭਿਆਚਾਰ ਵਿੱਚ ਪ੍ਰਸਿੱਧ ਹੈ। ਨਾਵਲ ਪੰਜਾਬ ਦੇ ਪੇਂਡੂ ਜੀਵਨ, ਸਮਾਜਿਕ ਸੰਘਰਸ਼ਾਂ ਅਤੇ ਪ੍ਰੇਮ ਦੀਆਂ ਪੇਚੀਦਗੀਆਂ ਨੂੰ ਉਜਾਗਰ ਕਰਦਾ ਹੈ, ਜਿਸ ਵਿੱਚ ਕੰਵਲ ਜੀ ਦੀ ਵਿਲੱਖਣ ਸ਼ੈਲੀ, ਸੱਚਾਈ ਅਤੇ ਮਿਠਾਸ ਦਾ ਸੁਮੇਲ ਸਪਸ਼ਟ ਦਿਖਾਈ ਦਿੰਦਾ ਹੈ। ਮੂਮਲ ਨਾਵਲ ਵਿੱਚ ਪੰਜਾਬ ਦੇ ਪੇਂਡੂ ਸਮਾਜ ਦੀ ਪ੍ਰਤੀਨਿਧਤਾ ਕੀਤੀ ਗਈ ਹੈ, ਜਿੱਥੇ ਪ੍ਰੇਮ, ਸਮਾਜਿਕ ਰਸਮਾਂ, ਨੀਤੀਆਂ ਅਤੇ ਵਿਅਕਤੀਗਤ ਸੰਘਰਸ਼ ਦੀਆਂ ਕਹਾਣੀਆਂ ਨੂੰ ਬੁਣਿਆ ਗਿਆ ਹੈ। ਨਾਵਲ ਦੀ ਕਹਾਣੀ ਪੰਜਾਬ ਦੇ ਪੇਂਡੂ ਪਿਛੋਕੜ, ਜਿੱਥੇ ਪਾਤਰਾਂ ਦੇ ਜੀਵਨ ਵਿੱਚ ਪ੍ਰੇਮ, ਵਫਾਦਾਰੀ ਅਤੇ ਸਮਾਜਿਕ ਦਬਾਅ ਦੀਆਂ ਚੁਣੌਤੀਆਂ ਨੂੰ ਦਰਸਾਇਆ ਗਿਆ ਹੈ। ਕੰਵਲ ਜੀ ਨੇ ਇਸ ਨਾਵਲ ਵਿੱਚ ਪੇਂਡੂ ਜੀਵਨ ਦੀ ਸਾਦਗੀ ਅਤੇ ਇਸ ਦੀਆਂ ਸਮੱਸਿਆਵਾਂ ਨੂੰ ਬਹੁਤ ਸੰਵੇਦਨਸ਼ੀਲ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਨਾਵਲ ਦੀ ਭਾਸ਼ਾ ਸਰਲ ਅਤੇ ਪ੍ਰਭਾਵਸ਼ਾਲੀ ਹੈ, ਜੋ ਪਾਠਕਾਂ ਨੂੰ ਕਹਾਣੀ ਵਿੱਚ ਪੂਰੀ ਤਰ੍ਹਾਂ ਡੁੱਬਣ ਲਈ ਮਜਬੂਰ ਕਰ ਦਿੰਦੀ ਹੈ। ਇਸ ਦੇ ਮੁੱਖ ਪਾਤਰ, ਨਾਵਲ ਦੇ ਪਾਤਰ ਪੰਜਾਬੀ ਪੇਂਡੂ ਸਮਾਜ ਦੀਆਂ ਵਿਭਿੰਨ ਪਰਤਾਂ ਨੂੰ ਪ੍ਰਤੀਨਿਧਿਤਵ ਕਰਦੇ ਹਨ। ਮੂਮਲ ਨਾਵਲ ਦੀ ਮੁੱਖ ਨਾਇਕਾ, ਜਿਸ ਦਾ ਨਾਂ ਲੋਕ ਕਥਾ ਦੀ ਮੂਮਲ ਤੋਂ ਪ੍ਰੇਰਿਤ ਹੈ, ਉਹ ਇੱਕ ਮਜ਼ਬੂਤ, ਸੰਵੇਦਨਸ਼ੀਲ ਅਤੇ ਸੋਹਣੀ ਕੁੜੀ ਹੈ, ਜੋ ਪ੍ਰੇਮ ਅਤੇ ਸਮਾਜਿਕ ਰੀਤੀਆਂ ਦੇ ਵਿਚਕਾਰ ਵਿੱਚ ਫਸੀ ਹੋਈ ਹੈ। ਉਸ ਦਾ ਪਾਤਰ ਪੰਜਾਬੀ ਔਰਤਾਂ ਦੀ ਔਰਤਾਂ ਦੀ ਸੰਘਰਸ਼ਾਈ ਜ਼ਿੰਦਗੀ ਅਤੇ ਉਹਨਾਂ ਦੀ ਅੰਦਰੂਨੀ ਤਾਕਤ ਨੂੰ ਦਰਸਾਉਂਦਾ ਹੈ। ਮੂਮਲ ਦੀ ਕਹਾਣੀ ਪ੍ਰੇਮ, ਤਿਆਗ, ਸਮਾਜਿਕ ਦਬਾਅ ਦੇ ਆਲੇ ਦੁਆਲੇ ਘੁੰਮਦੀ ਹੈ। ਰਾਣੋ ਜਾਂ ਮੂਮਲ ਦੀ ਪ੍ਰੇਮ ਪ੍ਰੇਮੀ, ਜੋ ਲੋਕ ਕਥਾ ਦੇ ਰਾਣੋ ਮਹਿਗਲ ਦੀ ਯਾਦ ਦਿਵਾਉਂਦਾ ਹੈ। ਇਹ ਪਾਤਰ ਪ੍ਰੇਮ ਦੀ ਗਹਿਰਾਈ ਅਤੇ ਸਮਾਜਿਕ ਰੁਕਾਵਟਾਂ ਨਾਲ ਜੂਝਦਾ ਹੈ। ਉਸ ਦੀਆਂ ਕੋਸ਼ਿਸ਼ਾਂ ਅਤੇ ਫੈਸਲੇ ਨਾਵਲ ਦੀ ਕਹਾਣੀ ਨੂੰ ਅੱਗੇ ਵਧਾਉਂਦੇ ਹਨ। ਨਾਵਲ ਵਿੱਚ ਪਰਿਵਾਰਕ ਮੈਂਬਰ, ਪਿੰਡ ਦੇ ਲੋਕ ਅਤੇ ਸਮਾਜਿਕ ਰਸਮਾਂ ਨੀਤੀਆਂ ਨੂੰ ਪ੍ਰਤੀਨਿਧਿਤ ਕਰਨ ਵਾਲੇ ਕਈ ਸਹਾਇਕ ਪਾਤਰ ਵੀ ਹਨ। ਇਹ ਪਾਤਰ ਪੇਂਡੂ ਸਮਾਜ ਦੀਆਂ ਸਮੱਸਿਆਵਾਂ, ਜਿਵੇਂ ਜਾਤ ਪਾਤ, ਆਰਥਿਕ ਅਸਮਾਨਤਾ ਅਤੇ ਰਵਾਇਤੀ ਸੋਚ ਨੂੰ ਉਜਾਗਰ ਕਰਦੇ ਨੇ। ਪੰਜਾਬ ਦੇ ਪਿੰਡਾਂ ਦੀ ਸੱਭਿਆਚਾਰਕ ਅਤੇ ਸਮਾਜਿਕ ਜ਼ਿੰਦਗੀ ਨੂੰ ਵਿਸਥਾਰ ਨਾਲ ਚਿੱਤਰਿਆ ਗਿਆ ਹੈ। ਨਾਵਲ ਵਿੱਚ ਔਰਤਾਂ ਦੀ ਸਥਿਤੀ, ਜੋ ਉਸਦਾ ਪਾਤਰ ਮੂਮਲ ਹੈ, ਔਰਤਾਂ ਦੀ ਅੰਦਰੂਨੀ ਤਾਕਤ ਅਤੇ ਸਮਾਜਿਕ ਚੁਣੌਤੀਆਂ ਨੂੰ ਉਜਾਗਰ ਕਰਦਾ ਰਹਿੰਦਾ ਹੈ।
ਸੰਘਰਸ਼, ਤਿਆਗ, ਪਾਤਰਾਂ ਦੇ ਵਿਅਕਤੀਗਤ ਅਤੇ ਸਮੂਹਕ ਸੰਘਰਸ਼ ਨਾਲ ਨਾਵਲ ਦੀ ਕਹਾਣੀ ਨੂੰ ਡੂੰਘਾਈ ਪ੍ਰਦਾਨ ਕਰਦੇ ਨੇ। ਜਸਵੰਤ ਸਿੰਘ ਕੰਵਲ ਦੀ ਜੋ ਸ਼ੈਲੀ ਹੈ, ਪੰਜਾਬੀ ਪੇਂਡੂ ਜੀਵਨ, ਸੱਚਾਈ ਅਤੇ ਮਿਠਾਸ ਦਾ ਵਿਲੱਖਣ ਸੁਮੇਲ ਹੈ। ਉਹ ਆਪਣੇ ਪਾਤਰਾਂ ਨੂੰ ਜੀਵਤ ਅਤੇ ਭਾਵੁਕ ਢੰਗ ਨਾਲ ਪੇਸ਼ ਕਰਦੇ ਹਨ, ਜਿਸ ਨਾਲ ਪਾਠਕ ਨਾਵਲ ਨੂੰ ਪੂਰਾ ਪੜ੍ਹਨ ਲਈ ਮਜਬੂਰ ਹੋ ਜਾਂਦਾ ਹੈ। ਮੂਮਲ ਵਿੱਚ ਉਹਨਾਂ ਦੀ ਇਹ ਖੂਬੀ ਸਪਸ਼ਟ ਦਿਖਾਈ ਦਿੰਦੀ ਹੈ, ਜਿੱਥੇ ਉਹ ਪਾਤਰਾਂ ਦੇ ਮਨੋਵਿਗਿਆਨਿਕ ਪਹਿਲੂਆਂ ਅਤੇ ਸਮਾਜਿਕ ਮੁੱਦਿਆਂ ਨੂੰ ਸੰਵੇਦਨਸ਼ੀਲਤਾ ਨਾਲ ਉਜਾਗਰ ਕਰਦੇ ਹਨ। ਜੋ ਮੂਮਲ ਨਾਵਲ ਵਿੱਚ ਇਸ ਦਾ ਸਿੱਟਾ ਕੰਵਲ ਜੀ ਦੀ ਇੱਕ ਅਹਿਮ ਨਾਵਲ ਵਿੱਚੋਂ ਹੈ, ਜੋ ਪੰਜਾਬੀ ਸਾਹਿਤ ਵਿੱਚ ਪੇਂਡੂ ਜੀਵਨ ਅਤੇ ਸਮਾਜਿਕ ਮੁੱਦਿਆਂ ਨੂੰ ਪੇਸ਼ ਕਰਨ ਉਹਨਾਂ ਦੀ ਮੁਹਰਤ ਨੂੰ ਦਰਸਾਉਂਦਾ ਹੈ। ਮੂਮਲ ਅਤੇ ਰਾਣੋ ਵਰਗੇ ਪਾਤਰ ਪੰਜਾਬੀ ਸਮਾਜ ਦੀਆਂ ਗੁੰਝਲਦਾਰ ਪਰਤਾਂ ਨੂੰ ਖੋਲ੍ਹਦੇ ਹਨ, ਜੋ ਪਾਠਕਾਂ ਨੂੰ ਸੋਚਣ ਲਈ ਮਜਬੂਰ ਕਰਦੇ ਹਨ। ਸੋ ਦੋਸਤੋ, ਜੇ ਤੁਸੀਂ ਇਸ ਨਾਵਲ ਬਾਰੇ ਹੋਰ ਕਿੰਨੇ ਜਾਣਕਾਰੀ ਲੈਣੀ ਚਾਹੁੰਦੇ ਹੋ ਜਾਂ ਇਸ ਦੇ ਕਿਸੇ ਪਾਤਰ ਬਾਰੇ ਕਿੰਨੇ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਵਿੱਚ ਲਿਖ ਸਕਦੇ ਹੋ ਜਾਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਹਰ ਇੱਕ ਮੈਸੇਜ ਦਾ ਜਵਾਬ ਦੇਵਾਂ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ।